ਸਭ ਤੋਂ ਪਹਿਲਾਂ ਤਾਂ ਮੈਂ BBN Punjab ਵਾਲਿਆਂ ਦਾ ਆਪਣੇ ਪਿੰਡ ਥੋਪੀਆ ਦੇ ਵਿੱਚ ਆਉਣ ਤੇ ਬਹੁਤ ਬਹੁਤ ਸਮੁੱਚੇ ਨਗਰ ਵੱਲੋਂ, ਪੂਰੀ ਪੰਚਾਇਤ ਵੱਲੋਂ ਬਹੁਤ ਬਹੁਤ ਧੰਨਵਾਦੀ ਹਾਂ। ਸਾਡੇ ਕੁਝ ਸਮਾਜ ਦੀਆਂ ਕੁਰੀਤੀਆਂ ਬਾਰੇ ਸਾਡੇ ਨਗਰ ਦੇ ਬਹੁਤ ਮਾਣ ਔਰ ਸਤਿਕਾਰਯੋਗ ਬਜ਼ੁਰਗਾਂ ਨੇ ਔਰ ਸਰਪੰਚ ਸਾਹਿਬ ਦੀ ਅਗਵਾਈ ਦੇ ਵਿੱਚ ਕੁਝ ਕੁਰੀਤੀਆਂ ਦੇ ਬਾਰੇ ਬਹੁਤ ਵੱਡਾ ਫੈਸਲਾ ਲਿਆ ਹੈ, ਜੋ ਕਿ ਮੈਂ ਤੁਹਾਨੂੰ ਵਿਸਤਾਰ ਦੇ ਨਾਲ ਦੱਸ ਦਿੰਦਾ ਹਾਂ। ਸਭ ਤੋਂ ਪਹਿਲਾਂ ਤਾਂ ਨੰਬਰ 1, ਜੋ ਸਮੁੱਚੇ ਨਗਰ ਦਾ ਫੈਸਲਾ ਹੋਇਆ ਹੈ, ਨੰਬਰ 1 ਤੇ ਖੁਸਰਿਆਂ ਦੀ ਵਧਾਈ ਦਾ 3100 ਰੁਪਈਆ ਦਿੱਤਾ ਜਾਊਗਾ। ਇਸ ਤੋਂ ਵੱਧ ਕੋਈ ਵੀ ਸੱਜਣ ਮਤਲਬ ਸਾਡੇ ਪਿੰਡ ਚੋਂ ਪੈਸੇ ਵੱਧ ਨਹੀਂ ਦੇਵੇਗਾ। ਔਰ ਖੁਸਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਕਿਸੇ ਭਾਈ ਨੂੰ ਪਿੰਡ 'ਚ ਆ ਕੇ ਮਜਬੂਰ ਨਾ ਕਰਨ। ਜੋ ਪਿੰਡ ਦਾ ਬੰਦੇਜ ਹੈ, ਉਹਦੇ ਵਿੱਚ ਆਪਣੀ ਮਰਿਆਦਾ ਨੂੰ ਕਾਇਮ ਰੱਖਣ। ਨੰਬਰ 2, ਵਿਆਹ ਦੀ ਵਧਾਈ ਤੇ 2100 ਰੁਪਈਏ ਦੀ ਵਧਾਈ ਲੈ ਸਕਦੇ ਹਨ। ਨੰਬਰ 3, ਸਾਂਤ ਭਾਵੇਂ ਆਪਣੇ ਘਰ ਵਿੱਚ ਹੋਵੇ, ਭਾਵੇਂ ਦੂਜੇ ਘਰ ਵਿੱਚ ਜਾਣਾ ਹੋਵੇ, ਪਰਿਵਾਰ ਦੇ ਜੋ ਦੋ ਜੀਅ ਜਾਣਗੇ, ਮਾਮਾ ਤੇ ਮਾਮੀ, ਦੋਵੇਂ ਸਾਂਤ ਕਰਾਣਗੇ ਸਾਡੇ ਘਰ ਤੇ ਵੀ, ਤੇ ਜੇ ਅਸੀਂ ਜਾਣਾ ਹੈ ਤਾਂ ਉੱਥੇ ਵੀ। ਨੰਬਰ 4 ਤੇ ਵਿਆਹ ਦੇ ਡੀਜੇ ਸਿਰਫ ਇੱਕ ਦਿਨ ਲੱਗੇਗਾ ਅਤੇ ਰਾਤ 11 ਵਜੇ ਤੱਕ, 11 ਵਜੇ ਤੋਂ ਬਾਅਦ ਡੀਜੇ ਨਹੀਂ ਲੱਗੇਗਾ। ਨੰਬਰ 5, ਕਿਸੇ ਵੀ ਵਿਆਹ ਤੇ ਲੜਕੀ ਵੱਲੋਂ ਰਿਬਨ ਨਹੀਂ ਕਟਾਇਆ ਜਾਵੇਗਾ। ਨੰਬਰ 6, ਮਰਗ ਤੇ ਸਿਰਫ ਤਿੰਨ ਜਗ੍ਹਾ ਹੀ ਅਫਸੋਸ ਕੀਤਾ ਜਾਵੇਗਾ। ਮਰਗ ਵਾਲੇ ਘਰ, ਨਾਨਕੇ, ਸਸੁਰਾਲ। ਧੀਆਂ ਭੈਣਾਂ ਕਿਸੇ ਕੋਲ ਨਹੀਂ ਜਾਇਆ ਜਾਵੇਗਾ। ਨੰਬਰ ਨੋਟ, ਅਫਸੋਸ ਸਿਰਫ ਭੋਗ ਤੱਕ ਹੀ, 16 ਤੱਕ ਕੀਤਾ ਜਾਵੇਗਾ। ਨੰਬਰ 7, ਅਗਰ ਪਿੰਡ ਵਿੱਚ ਕੋਈ ਬਾਹਰ ਵਾਲਾ ਗਊਆਂ ਛੱਡਦਾ ਹੈ, ਉਸ ਨੂੰ 10,000 ਰੁਪਈਆ, ਚਾਹੇ ਕੋਈ ਪਿੰਡ ਦਾ ਵਸਨੀਕ ਹੈ, ਚਾਹੇ ਕੋਈ ਬਾਹਰ ਦਾ ਹੈ, ਉਸ ਨੂੰ 10 ਰੁਪਈਆ ਪਿੰਡ ਦੀ ਪੰਚਾਇਤ ਵੱਲੋਂ ਜੁਰਮਾਨਾ ਲਾਇਆ ਜਾਵੇਗਾ। 10,000 ਰੁਪਇਆ। ਨੰਬਰ 8, ਜੋ ਪਿੰਡ ਦਾ ਵਿਅਕਤੀ ਨਸ਼ੇ ਵੇਚਣ ਵਾਲੇ ਛੁਡਵਾਉਂਦਾ ਹੈ, ਉਸ ਦਾ ਪਿੰਡ ਵੱਲੋਂ ਸਾਥ ਨਹੀਂ ਦਿੱਤਾ ਜਾਵੇਗਾ।
ਨੰਬਰ 9, ਕਬਾੜ ਖਰੀਦਣ ਵਾਲਾ ਸਿਰਫ ਇੱਕ ਵਿਅਕਤੀ ਹੀ ਇੱਕ ਮੋਟਰਸਾਈਕਲ ਤੇ ਆਵੇਗਾ। ਉਸ ਦਾ ਆਧਾਰ ਕਾਰਡ ਉਸ ਦੇ ਕੋਲ ਹੋਵੇਗਾ। ਉਹ ਸਿਰਫ ਸਵੇਰੇ 9 ਵਜੇ ਤੋਂ ਸ਼ਾਮ 4 ਵਜੇ ਤੱਕ ਹੀ ਪਿੰਡ ਵਿੱਚ ਘੁੰਮ ਸਕੇਗਾ। ਸੋ ਇਹ ਹੈ ਜੀ ਲਹਿੰਗੇ ਵਾਲਾ। ਨੰਬਰ 10, ਜਿਹੜਾ ਸਾਡੀਆਂ ਲੜਕੀਆਂ ਲਹਿੰਗਾ ਪਾਉਂਦੀਆਂ ਹਨ, ਉਹ ਪਿੰਡ ਵੱਲੋਂ ਬੰਦ ਕੀਤਾ ਗਿਆ ਹੈ। ਲੜਕੀ ਸਿਰਫ ਸੂਹਾ ਸੂਟ ਜੋ ਨਾਨਕੇ ਪਰਿਵਾਰ ਵਾਲੇ ਲੈ ਕੇ ਆਉਂਦੇ ਹਨ, ਉਹੀ ਪਾਵੇਗੀ। ਉਹਦੇ ਨਾਲ ਹੀ ਬੇਦੀ ਦੀ ਰਸਮ ਹੋਵੇਗੀ। ਸੋ ਹੋਰ ਤਾਂ ਨਹੀਂ, ਸ਼ੇਰਵਾਨੀ ਮੈਂਨੇ। ਅੱਛਾ, ਲੜਕਾ ਜੋ ਵਿਆਹਣ ਵਾਲਾ, ਜੋ ਪਿੰਡ ਦੇ ਲੜਕੇ ਦੀ ਸ਼ਾਦੀ ਹੋਵੇਗੀ, ਉਹ ਵੀ ਮਤਲਬ ਆਪਣੇ ਸ਼ੇਰਵਾਨੀ ਨਹੀਂ ਪਾਵੇਗਾ, ਆਪਣਾ ਸਿੰਪਲ ਸੂਟ ਪਾਵੇਗਾ।
ਹਾਂਜੀ, ਬੇਨਤੀ ਇਹ ਹੈ ਵੀ ਨਗਰ ਨਿਵਾਸੀਆਂ ਨੇ ਕੁਝ ਫੈਸਲੇ ਕੀਤੇ ਹੈ। ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਜੋ ਵੀ ਫੈਸਲੇ ਕੀਤੇ ਹੈ, ਕਿਉਂਕਿ ਪਹਿਲੇ ਵੀ ਫੈਸਲੇ ਥੋਪੀਏ ਹੁੰਦੇ ਹੁੰਦੇ ਸੀ, ਥੋਪੀਏ ਦਾ ਫੈਸਲਾ ਜਿਹੜਾ ਹੈ ਉਹ ਸਾਰਾ ਸਮਾਜ ਠੀਕ ਮੰਨਦਾ ਸੀ। ਅਸੀਂ ਹੁਣ ਪਿੰਡ ਨੇ ਇਹ ਫੈਸਲਾ ਕੀਤਾ ਹੈ, ਕੋਈ ਫੈਸਲੇ ਕੀਤੇ ਹੈਗੇ, ਸਾਰਿਆਂ ਨੂੰ ਬੇਨਤੀ ਹੈ ਕਿ ਇਹਨਾਂ ਫੈਸਲਿਆਂ ਤੇ ਆਪਣੇ ਆਪਣੇ ਤੌਰ ਤੇ ਲਾਗੂ ਕਰਨਾ ਹੈਗਾ ਔਰ ਹਰ ਬੰਦੇ ਦੀ ਆਪਣੀ ਆਪਣੀ ਜ਼ਿੰਮੇਵਾਰੀ ਹੈ। ਜਿਹੜਾ ਕੋਈ ਇਹਨਾਂ ਫੈਸਲਿਆਂ ਤੇ ਅਲੱਗ ਜਾਊਗਾ, ਸਾਰੇ ਪਿੰਡ ਨੂੰ ਬੇਨਤੀ ਹੈ ਵੀ ਉਹਦੇ ਘਰ ਕੋਈ ਬੰਦਾ ਜਾਊਗਾ ਨਹੀਂ। ਜੇ ਕੋਈ ਸਾਂਤ ਨੂੰ ਦੋ ਬੰਦੇ ਤੇ ਵੱਧ ਲੈ ਕੇ ਜਾਂਦਾ ਹੈਗਾ, ਜੇ ਕਿਸੇ ਨੂੰ ਕਹਿੰਦਾ, ਉਹ ਬੰਦਾ ਨਹੀਂ ਜਾਊਗਾ, ਨਾ ਕੋਈ ਹੋਰ ਜਾਊਗਾ। ਇਸੇ ਤਰ੍ਹਾਂ ਮਤਲਬ ਜਿਹੜੇ ਬਾਕੀ ਫੈਸਲੇ ਹੈਗੇ, ਬਾਕੀ ਫੈਸਲਿਆਂ ਦਾ ਵੀ ਸਾਰਿਆਂ ਦਾ ਇਹ ਫੈਸਲਾ ਹੈਗਾ ਵੀ ਸਾਰੇ ਬੰਦੇ ਜਿੰਨੇ ਵੀ ਹੈ, ਉਹਦੇ ਨਹੀਂ ਜਾਣਗੇ ਉਸ ਬੰਦੇ ਦੇ ਘਰ। ਪਿੰਡ ਦਾ ਇਹ ਫੈਸਲਾ ਸਰਬਸੰਮਤੀ ਨਾਲ ਹੋਇਆ ਹੈ ਔਰ ਸਾਰਿਆਂ ਨੂੰ ਬੇਨਤੀ ਹੈ ਕਿ ਇਹਨਾਂ ਫੈਸਲਿਆਂ ਤੇ ਕਾਇਮ ਰਹਿਣ।
ਮੈਂ ਸੋਮਨਾਥ, ਪਿੰਡ ਥੋਪੀਏ ਤੋਂ ਸਾਰੇ ਨਗਰ ਨਿਵਾਸੀਆਂ ਨੂੰ, ਬਜ਼ੁਰਗਾਂ ਨੂੰ ਤੇ ਭਰਾਵਾਂ ਨੂੰ, ਅਜ਼ੀਜ਼ ਬੱਚਿਆਂ ਨੂੰ ਬੇਨਤੀ ਕਰਦਾ ਕਿ ਕੁਝ ਫੈਸਲੇ ਜਿਹੜੇ ਸਾਰਿਆਂ ਨੇ ਰਲ ਮਿਲ ਕੇ ਕੀਤੇ ਹੈ, ਉਹਦੇ ਵਿੱਚ ਸਾਨੂੰ ਸਾਰਿਆਂ ਨੂੰ ਆਪਣੇ ਤਨ ਮਨ ਧਨ ਤੋਂ ਸਹੀ ਰੱਖਣੇ ਚਾਹੀਦੇ ਆ। ਉਸ ਫੈਸਲਿਆਂ ਤੇ ਅਟਲ ਰਹਿਣਾ ਚਾਹੀਦਾ ਹੈ, ਕਿਉਂਕਿ ਸਾਡੇ ਨਗਰ ਨੂੰ ਸਾਰੇ ਇਲਾਕੇ ਵਾਲੇ ਮਾਣ ਦਿੰਦੇ ਹੈ ਕਿ ਪਹਿਲੇ ਵੀ ਬਹੁਤ, ਅੱਜ ਤੋਂ ਸੈਂਕੜੇ ਸਾਲ ਪਹਿਲੇ ਵੀ ਜੋ ਰਸਮ ਰਿਵਾਜ ਬਰਾਦਰੀ ਵਾਲੇ ਹੋਏ ਹੈ, ਉਹ ਸਾਡੇ ਚਾਹੇ ਹਰਿਆਣਾ ਹੈ, ਚਾਹੇ ਰਾਜਸਥਾਨ ਹੈ, ਚਾਹੇ ਮੱਧ ਪ੍ਰਦੇਸ਼ ਹੈ, ਸਾਰੇ ਗੁੱਜਰ ਬਰਾਦਰੀ ਦੇ ਇੱਥੇ ਹੁੰਦੇ ਰਹੇ ਹੈ। ਉਹਨੂੰ ਬਰਕਰਾਰ ਰੱਖਣ ਵਾਸਤੇ ਹੁਣ ਉਪਰਾਲਾ ਕੀਤਾ ਹੈ ਨਗਰ ਨਿਵਾਸੀਆਂ ਨੇ। ਸੋ ਮੈਂ ਸੋਮਨਾਥ ਬੇਨਤੀ ਕਰਦਾ ਕਿ ਸਾਰੇ ਨਗਰ ਨਿਵਾਸੀਆਂ ਨੂੰ ਇਸ ਗੱਲ ਤੇ, ਇਹਨਾਂ ਫੈਸਲਿਆਂ ਤੇ ਅਟਲ ਰਹਿਣਾ ਚਾਹੀਦਾ ਹੈ, ਤਾਂ ਕਿ ਆਪਣੇ ਪਿੰਡ ਦਾ ਪਹਿਲੇ ਵਾਲਾ ਨਾਂ ਮੁੜ ਕੇ ਬਰਕਰਾਰ ਕੀਤਾ ਜਾਵੇ। ਜੈ ਹਿੰਦ।
ਸਤਨਾਮ ਜੀ, ਮੈਂ ਸਾਰੇ ਨਗਰ ਵੱਲੋਂ ਤੁਹਾਡਾ BBN channel ਦਾ ਤੇ ਤੁਹਾਡੇ ਇੱਥੇ ਆਉਣ ਦੇ ਬਹੁਤ ਬਹੁਤ ਧੰਨਵਾਦੀ ਹਾਂ। ਜਿਸ ਤਰ੍ਹਾਂ ਸਾਡੇ ਚਾਚਾ ਜੀ ਉਹਨਾਂ ਨੇ, ਬਾਜਵਾ ਜੀ ਨੇ ਆਪਣੇ ਨਗਰ ਦੀਆਂ ਜੋ ਕੁਰੀਤੀਆਂ ਜਾਂ ਸਮਾਜ ਦੀਆਂ ਕੁਰੀਤੀਆਂ, ਉਹਨਾਂ ਬਾਰੇ ਜਾਣੂ ਕਰਾਇਆ। ਮੈਂ ਤਾਂ ਇਹ ਸਾਰੇ ਮੇਰੇ ਤੋਂ ਵੱਡੇ ਬਜ਼ੁਰਗ ਵੀ ਬੈਠੇ ਨੇ, ਭਰਾ ਵੀ ਬੈਠੇ, ਬੱਚੇ ਬੈਠੇ ਨੇ, ਇਹਨਾਂ ਦੇ ਚਰਨਾਂ 'ਚ ਬੇਨਤੀ ਜ਼ਰੂਰ ਕਰਦਾ ਵੀ ਜੋ ਨਗਰ ਨੇ ਸਰਬਸੰਮਤੀ ਨਾਲ ਇਹ ਜਿਹੜੀਆਂ ਕੁਰੀਤੀਆਂ ਨੂੰ ਸੁਧਾਰਨ ਦੇ ਲਈ ਉਪਰਾਲਾ ਕੀਤਾ, ਇਹ ਬਹੁਤ ਵਧਾਈ ਦੇ ਪਾਤਰ ਨੇ। ਇੱਕ ਗੱਲ ਜ਼ਰੂਰ ਬੇਨਤੀ ਕਰਨਾ ਚਾਹੁੰਦਾ ਵੀ ਜੋ ਸਾਡੇ ਬਜ਼ੁਰਗਾਂ ਨੇ, ਜਿਨ੍ਹਾਂ ਨੇ ਪਹਿਲੇ ਵੀ ਸਮਾਜ ਦੇ ਵਿੱਚ, ਨਗਰ ਦੇ ਵਿੱਚ ਬੜੇ ਫੈਸਲੇ ਲਏ ਸੀਗੇ, ਅਗਰ ਤੁਸੀਂ ਇਹਨਾਂ ਨੂੰ ਜਿਹੜੇ ਅੱਜ ਕੁਰੀਤੀਆਂ ਬਾਰੇ ਵਿਚਾਰ ਕੀਤੀ ਹੈ, ਇਹਨੂੰ ਲਾਗੂ ਕਰ ਦੇਣਗੇ, ਤਾਂ ਮੈਂ ਸਮਝਦਾ ਜਿਹੜੇ ਸਾਡੇ ਬਜ਼ੁਰਗ ਪਹਿਲੇ ਹੀ ਹੋ ਕੇ ਚਲੇ ਗਏ ਨਾ, ਉਹ ਤੁਹਾਡੇ ਪਰ ਬਹੁਤ ਬੜਾ ਆਸ਼ੀਰਵਾਦ ਦੇਣਗੇ। ਸੋ ਮੇਰੀ ਤਾਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਕੁਰੀਤੀਆਂ ਨੂੰ ਸੁਧਾਰਨ ਦੇ ਲਈ ਹਰ ਇੱਕ ਦਾ ਫਾਇਦਾ ਹੋਊਗਾ, ਗਰੀਬ ਜਨਤਾ ਦਾ ਵੀ, ਬੱਚੇ ਬੱਚੇ ਦਾ ਇਸ ਚੀਜ਼ ਦਾ ਫਾਇਦਾ ਹੋਊਗਾ। ਖਾਸ ਕਰਕੇ ਜੋ ਸਾਡੇ ਸਮਾਜ ਕੁਰੀਤੀਆਂ ਨੇ, ਇਹਨਾਂ ਨੂੰ ਸੁਧਾਰਨ ਲਈ ਕਿਸੇ ਵਿਰਲੇ ਇਨਸਾਨਾਂ ਦੀ ਡਿਊਟੀ ਲੱਗਦੀ ਹੈ। ਸੋ ਤੁਸੀਂ ਬਹੁਤ ਭਾਗਾਂ ਵਾਲੇ ਸਾਰੇ ਨਗਰ ਵਾਲੇ ਜਿਹੜੇ ਡਿਊਟੀ ਨਿਭਾ ਰਹੇ ਨੇ। ਭਾਈ ਸਾਰੇ ਇਹਨੂੰ ਇਨ ਮਿਨ ਲਾਗੂ ਜ਼ਰੂਰ ਕਰ ਲਿਓ। ਕੁਝ ਜਿਹੜੀਆਂ ਹੋਰ ਕੁਝ ਥੋੜ੍ਹੀਆਂ ਬਹੁਤੀਆਂ ਕੁਰੀਤੀਆਂ ਨੇ, ਉਹ ਆਪਣੇ ਤੌਰ ਤੇ ਪਿੰਡ ਦੇ ਵਿੱਚ ਲਾਗੂ ਕਰੋ। ਸੋ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਭਾਈ, ਅੱਜ ਉਹ ਫੈਸਲੇ ਲਏ ਸਰਬਸੰਮਤੀ ਨਾਲ, ਸਾਰਿਆਂ ਨੂੰ ਇਹ ਮੰਨਣੇ ਚਾਹੀਦੇ। ਸਤਿ ਸਾਹਿਬ, ਸਤਿ ਸਾਹਿਬ, ਸਤਿ ਸਾਹਿਬ।
ਚਾਹਲ ਸਾਹਿਬ, ਅਸੀਂ ਤੁਹਾਡੇ ਇਸ ਚੈਨਲ ਥਰੂ BBN Punjab ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਵੀ ਸਾਡੇ ਇਸ ਨਗਰ ਨੇ ਇਕੱਠੇ ਹੋ ਕੇ ਪਹਿਲਾਂ ਵੀ ਜਿੱਦਾਂ ਬਜ਼ੁਰਗਾਂ ਨੇ ਦੱਸਿਆ, ਸਰਪੰਚ ਸਾਹਿਬ ਨੇ ਵੀ ਦੱਸਿਆ, ਸਾਰਿਆਂ ਨੇ ਵੀ ਪਹਿਲਾਂ ਵੀ ਵਧੀਆ ਤੋਂ ਵਧੀਆ ਫੈਸਲੇ ਸਾਡੇ ਨਗਰ 'ਚ ਹੋਏ, ਬਰਾਦਰੀ ਪ੍ਰਤੀ ਵੀ, ਕਿਸੇ ਵੀ ਸਮਾਜ ਦੀ ਹੋਰ ਗੱਲਬਾਤ ਹੋਵੇ ਤਾਂ ਵੀ, ਉਹਨਾਂ ਫੈਸਲਿਆਂ ਨੂੰ ਬਰਕਰਾਰ ਰੱਖਦੇ ਹੋਏ ਅੱਜ ਸਾਡੇ ਨਗਰ ਨੇ ਔਰ ਬਜ਼ੁਰਗਾਂ ਨੇ ਬਹੁਤ ਵਧੀਆ ਫੈਸਲੇ ਕੀਤੇ ਹੈ। ਅਸੀਂ ਇਹ ਸਾਰੇ ਹੀ ਅੱਜ ਪ੍ਰਣ ਕਰਕੇ ਜਾਈਏ, ਜਿੰਨੇ ਵੀ ਅਸੀਂ ਇਹ ਨਗਰ ਨਿਵਾਸੀ ਇਕੱਠੇ ਹੋਏ ਹਾਂ, ਕਿ ਇਹਨਾਂ ਦੀ ਜੋ ਬਜ਼ੁਰਗਾਂ ਦੀ ਸੋਚ ਤੇ ਜਿੱਦਾਂ ਅੱਗੇ ਸਾਡੇ ਨਗਰ ਦਾ ਨਾਮ ਤੇ ਪਹਿਰਾ ਦਿੱਤਾ ਹੈ, ਇਸੇ ਤਰ੍ਹਾਂ ਇਹ ਬਰਕਰਾਰ ਰੱਖਿਆ ਜਾਵੇ। ਇੰਨਾ ਕੁਛ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਸਤਨਾਮ ਜੀ, ਤੁਹਾਡਾ ਇੱਥੇ ਥੋਪੀਆ ਨਗਰ ਤੇ ਪਹੁੰਚਣ ਤੇ ਦਿਲੋਂ ਧੰਨਵਾਦ ਕਰਦੇ ਹਾਂ ਔਰ ਤੁਹਾਡਾ ਸਵਾਗਤ ਕਰਦੇ ਹਾਂ। ਔਰ ਅੱਜ ਜਿਸ ਮਕਸਦ ਲਈ ਇੱਥੇ ਸਾਰਾ ਪਿੰਡ ਇਕੱਠਾ ਹੋਇਆ, ਸਾਡੇ ਬਜ਼ੁਰਗ ਇਕੱਠੇ ਹੋਏ ਆ, ਜਿਨ੍ਹਾਂ ਨੇ ਅੱਜ ਇਹ ਪਿੰਡ ਦੀ ਭਲਾਈ ਵਾਸਤੇ, ਆਮ ਲੋਕਾਂ ਦੀ ਭਲਾਈ ਵਾਸਤੇ ਜਿੰਨੇ ਵੀ ਇਹ ਫੈਸਲੇ ਲਏ ਹੈਗੇ, ਜਿੰਨੇ ਵੀ ਸੱਤ ਅੱਠ, ਉਹ ਬਹੁਤ ਹੀ ਮਹੱਤਵਪੂਰਨ ਹੈ ਔਰ ਬਹੁਤ ਹੀ ਜ਼ਰੂਰੀ ਹੈ, ਗਰੀਬ ਜਨਤਾ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਪਿੰਡ ਵਾਲਿਆਂ ਨੂੰ, ਨਗਰ ਨਿਵਾਸੀਆਂ ਨੂੰ ਬੇਨਤੀ ਹੈ, ਪੁਰਜ਼ੋਰ ਅਪੀਲ ਹੈ ਕਿ ਇਹ ਜਿਹੜੇ ਫੈਸਲੇ ਹੈ, ਇਹਨਾਂ ਨੂੰ ਕੋਈ ਛੋਟੇ ਫੈਸਲੇ ਨਾ ਸਮਝਿਓ, ਇਹ ਬਹੁਤ ਵੱਡੇ ਫੈਸਲੇ ਹੈ ਔਰ ਸਾਡੇ ਲਈ ਇਹ ਬਹੁਤ ਜ਼ਰੂਰੀ ਹੈ ਔਰ ਸਾਡਾ ਇਹਨਾਂ ਦੇ ਵਿੱਚ ਬਹੁਤ ਫਾਇਦਾ ਹੀ ਫਾਇਦਾ ਹੈ।